1 ਅਕਤੂਬਰ 1873 ਨੂੰ ਦਾ ਨਾਂ ਰੱਖਿਆ ਕਿ ਸਿੰਘ ਸਭਾ। 1839 ਤੋਂ ਲੈ ਕੇ 1849 ਤੱਕ ਦਾ ਜਿਹੜਾ ਸਾਡਾ 10 ਸਾਲ ਦਾ ਜਿਹੜਾ ਸਫ਼ਰ ਹੈ, ਉਹ ਜੇ ਬਹੁਤੇ ਬੰਦੇ ਪੜ੍ਹਦੇ ਨਹੀਂ, ਜੇ ਉਹਨੂੰ ਪੜ੍ਹੋ ਤਾਂ ਤੁਹਾਨੂੰ ਰੋਣ ਵੀ ਆਉਂਦਾ, ਆਪਣੇ ਆਪ 'ਤੇ ਕਚਿਆਣ ਵੀ ਆਉਂਦੀ ਹੈ ਕਿ ਅਸੀਂ ਕਿੱਥੇ ਪਹੁੰਚ ਗਏ, ਕੀ ਹੋ ਗਿਆ ਸੀ। ਤੇ 40 ਸਾਲ ਦੇ ਵਿੱਚ ਭਾਵੇਂ ਸਿੰਘਾਂ ਨੇ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿੰਨੇ ਹੀ ਜੰਗ ਲੜੇ ਨੇ, ਪਰ ਉਹਨਾਂ ਦਿਨਾਂ ਦੇ ਵਿੱਚ ਰਾਜ ਦੇ ਵਿੱਚ ਜੇ ਕੋਈ ਫੜ ਲਿਆ, ਕੋਈ ਆ ਗਿਆ, ਕਿਸੇ 40 ਸਾਲ ਦੇ ਵਿੱਚ ਕਿਸੇ ਇੱਕ ਬੰਦੇ ਨੂੰ ਵੀ ਫਾਂਸੀ ਦੀ ਸਜ਼ਾ ਨਹੀਂ ਹੋਈ। ਤੇ 29 ਮਾਰਚ 1849 ਨੂੰ ਸਾਡੀ ਧਰਤੀ ਉੱਤੇ ਫਿਰ ਅੰਗਰੇਜ਼ ਆ ਕੇ ਕਾਬਜ਼ ਹੋ ਗਿਆ। ਤੇ ਅੰਗਰੇਜ਼ ਕਾਬਜ਼ ਹੋਣ ਤੋਂ ਬਾਅਦ ਫਿਰ ਜੋ ਕੁਛ ਇੱਥੇ ਵਾਪਰਿਆ, ਪਹਿਲਾਂ ਭਾਈ ਮਹਾਰਾਜ ਸਿੰਘ, ਫਿਰ 1839 ਤੋਂ ਲੈ ਕੇ 1849 ਤੱਕ ਦਾ ਜਿਹੜਾ ਸਾਡਾ 10 ਸਾਲ ਦਾ ਜਿਹੜਾ ਸਫ਼ਰ ਹੈ, ਉਹ ਜੇ ਬਹੁਤੇ ਬੰਦੇ ਪੜ੍ਹਦੇ ਨਹੀਂ, ਜੇ ਉਹਨੂੰ ਪੜ੍ਹੋ ਤਾਂ ਤੁਹਾਨੂੰ ਰੋਣ ਵੀ ਆਉਂਦਾ, ਆਪਣੇ ਆਪ 'ਤੇ ਕਚਿਆਣ ਵੀ ਆਉਂਦੀ ਹੈ ਕਿ ਅਸੀਂ ਕਿੱਥੇ ਪਹੁੰਚ ਗਏ, ਕੀ ਹੋ ਗਿਆ ਸੀ। ਸਿੱਖਾਂ ਦੇ ਵਿੱਚ ਹਲੇ ਤੱਕ ਵੀ ਜਿਹੜੀ ਔਰਤ ਹੈ, ਉਹਨੂੰ ਬਰਾਬਰਤਾ ਨਹੀਂ ਹੈ। ਅਸੀਂ ਜਿਹੜੇ ਸਾਰੇ ਜਗੀਰਦਾਰੀ ਸਿਸਟਮ ਦੇ ਵਿੱਚ ਰਹਿੰਦੇ ਹਾਂ। ਔਰ ਸਾਡਾ ਔਰਤ ਦੇ ਨਾਲ ਜਿਹੜੀ ਗੁਰੂ ਸਾਹਿਬ ਨੇ 550 ਸਾਲ ਪਹਿਲਾਂ ਗੱਲ ਆਖੀ ਹੈ, ਉਹ ਅਸੀਂ ਨਹੀਂ ਕਰ ਸਕੇ। ਸਿੰਘ ਸਭਾ ਲਹਿਰ ਬਹੁਤਿਆਂ ਨੂੰ ਪਤਾ, ਪਰ ਫਿਰ ਵੀ ਮੈਂ ਸੰਖੇਪ ਦੇ ਵਿੱਚ ਉਹਦਾ ਇਤਿਹਾਸ ਤੁਹਾਡੇ ਸਾਹਮਣੇ ਹਾਜ਼ਰ ਕਰਨਾ। ਅਸੀਂ 1708 ਤੋਂ ਬਾਅਦ ਜਦੋਂ ਦਸਮ ਪਾਤਸ਼ਾਹ ਇਸ ਧਰਤੀ ਤੋਂ ਪਿਆਨਾ ਕਰ ਗਏ, ਉਸ ਤੋਂ ਬਾਅਦ ਮਾਧੋ ਦਾਸ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਧਰਤੀ ਉੱਤੇ ਸਾਰਾ ਕੁਝ ਚੇਂਜ ਕਰ ਦਿੱਤਾ। ਪਰ 1716 ਦੇ ਵਿੱਚ ਬਾਬਾ ਜੀ ਦਿੱਲੀ ਦੇ ਵਿੱਚ ਸ਼ਹੀਦ ਹੋ ਗਏ। ਉਹਨਾਂ ਦੇ ਨਾਲ 720 ਹੋਰ ਬੰਦੇ ਵੀ ਸ਼ਹਾਦਤ ਪ੍ਰਾਪਤ ਕਰ ਗਏ। ਹੁਣ ਉਸ ਤੋਂ ਬਾਅਦ ਦਾ ਜਿਹੜਾ ਸਮਾਂ ਸੀ, 1716 ਤੋਂ ਲੈ ਕੇ 1739 ਤੱਕ ਦਾ, ਇਹਨੂੰ ਸਿੱਖ ਇਤਿਹਾਸ ਦੇ ਵਿੱਚ ਕਾਲਾ ਦੌਰ ਬੋਲਦੇ ਨੇ, ਜਦੋਂ ਸਿੱਖ ਦਿਸਦੇ ਹੀ ਨਹੀਂ ਸੀ, ਸਿੱਖ ਦੂਰ ਦੁਰਾਡੇ ਰਹਿੰਦੇ ਸੀਗੇ। ਉਹਨਾਂ ਦਿਨਾਂ ਦੇ ਵਿੱਚ ਹੀ ਭਾਈ ਮਨੀ ਸਿੰਘ ਦੀ ਸ਼ਹੀਦੀ 1734 ਵੀ ਹੈ, 1738 ਵੀ ਹੈ, ਦੋਨੋਂ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ। ਹੁਣ ਉਹਦੇ ਵਿੱਚ ਇਹ ਸਾਰਾ ਦੌਰ, ਫਿਰ 1762 ਦੇ ਵਿੱਚ ਅਬਦਾਲੀ ਦਾ, ਪਹਿਲਾਂ 39 ਦੇ ਵਿੱਚ ਨਾਦਰ ਸ਼ਾਹ ਦਾ ਹਮਲਾ ਹੁੰਦਾ, ਫਿਰ 62 ਦੇ ਵਿੱਚ ਅਬਦਾਲੀ ਦਾ, ਅਬਦਾਲੀ ਨੂੰ ਰੋਕਿਆ ਜਾਂਦਾ। ਕੁਪਰਹੀੜੇ ਦੇ ਵਿੱਚ ਵੱਡਾ ਘੱਲੂਘਾਰਾ ਵਾਪਰਦਾ।
ਉਸ ਤੋਂ ਬਾਅਦ ਮਿਸਲਾਂ ਦਾ ਦੌਰ ਆਉਂਦਾ ਹੈ ਤੇ ਮਿਸਲਾਂ ਤੋਂ ਬਾਅਦ 1799 ਦੇ ਵਿੱਚ ਇਸ ਧਰਤੀ 'ਤੇ ਨਹੀਂ, ਇਹ ਸਤਲੁਜ ਤੋਂ ਪਾਰ ਜਿਹੜਾ punjab ਸੀ, ਉਸ ਧਰਤੀ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਸਥਾਪਿਤ ਕਰ ਲਿਆ। ਤੇ 1799 ਤੋਂ ਲੈ ਕੇ 1839 ਤੱਕ ਤਕਰੀਬਨ 40 ਸਾਲ ਖਾਲਸਾ ਰਾਜ ਸਾਰੀ ਦੁਨੀਆ ਦੇ ਵਿੱਚ ਉਹਦਾ ਨਾਂ ਰਿਹਾ। ਕਿਉਂਕਿ ਅਸੀਂ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ ਇਹਨਾਂ ਦਿਨਾਂ ਦੇ ਵਿੱਚ, 350 ਸਾਲਾ। ਜਿਹੜੀ ਇੱਕ ਵੱਡੀ ਗੱਲ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸੀਗੀ, ਉਹ ਸੀ ਕਿ ਜਿਹੜੀ ਹੁਣ ਦੁਨੀਆ ਦੇ ਵਿੱਚ ਪਿਛਲੇ 30-40 ਸਾਲ ਤੋਂ ਇੱਕ ਵਿਚਾਰ ਆ ਰਿਹਾ ਕਿ ਜਿਹੜੀ ਕੈਪੀਟਲ ਪਨਿਸ਼ਮੈਂਟ ਹੈ, ਇਹ ਨਹੀਂ ਹੋਣੀ ਚਾਹੀਦੀ। ਕੈਪੀਟਲ ਪਨਿਸ਼ਮੈਂਟ ਹੁੰਦੀ ਮੌਤ ਦੀ ਸਜ਼ਾ। ਤੇ 40 ਸਾਲ ਦੇ ਵਿੱਚ ਭਾਵੇਂ ਸਿੰਘਾਂ ਨੇ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿੰਨੇ ਹੀ ਜੰਗ ਲੜੇ ਨੇ, ਪਰ ਉਹਨਾਂ ਦਿਨਾਂ ਦੇ ਵਿੱਚ ਰਾਜ ਦੇ ਵਿੱਚ ਜੇ ਕੋਈ ਫੜ ਲਿਆ, ਕੋਈ ਆ ਗਿਆ, ਕਿਸੇ 40 ਸਾਲ ਦੇ ਵਿੱਚ ਕਿਸੇ ਇੱਕ ਬੰਦੇ ਨੂੰ ਵੀ ਫਾਂਸੀ ਦੀ ਸਜ਼ਾ ਨਹੀਂ ਹੋਈ। ਤੇ 1839 ਤੋਂ ਲੈ ਕੇ 1849 ਤੱਕ ਦਾ ਜਿਹੜਾ ਸਾਡਾ 10 ਸਾਲ ਦਾ ਜਿਹੜਾ ਸਫ਼ਰ ਹੈ, ਉਹ ਜੇ ਬਹੁਤੇ ਬੰਦੇ ਪੜ੍ਹਦੇ ਨਹੀਂ, ਜੇ ਉਹਨੂੰ ਪੜ੍ਹੋ ਤਾਂ ਤੁਹਾਨੂੰ ਰੋਣ ਵੀ ਆਉਂਦਾ, ਆਪਣੇ ਆਪ 'ਤੇ ਕਚਿਆਣ ਵੀ ਆਉਂਦੀ ਹੈ ਕਿ ਅਸੀਂ ਕਿੱਥੇ ਪਹੁੰਚ ਗਏ, ਕੀ ਹੋ ਗਿਆ ਸੀ। ਤੇ 29 ਮਾਰਚ 1849 ਨੂੰ ਸਾਡੀ ਧਰਤੀ ਉੱਤੇ ਫਿਰ ਅੰਗਰੇਜ਼ ਆ ਕੇ ਕਾਬਜ਼ ਹੋ ਗਿਆ। ਤੇ ਅੰਗਰੇਜ਼ ਕਾਬਜ਼ ਹੋਣ ਤੋਂ ਬਾਅਦ ਫਿਰ ਜੋ ਕੁਛ ਇੱਥੇ ਵਾਪਰਿਆ, ਪਹਿਲਾਂ ਭਾਈ ਮਹਾਰਾਜ ਸਿੰਘ, ਫਿਰ ਰਾਮ ਸਿੰਘ, ਇਹਨਾਂ ਨੇ ਲਹਿਰਾਂ ਚਲਾਈਆਂ 1872 ਤੱਕ। ਹੁਣ ਜਿਹੜਾ 1708 ਤੋਂ ਲੈ ਕੇ 1872 ਤੱਕ, 73 ਤੱਕ ਜਿਹੜਾ ਸਮਾਂ ਹੈ, ਭਾਵੇਂ ਉਹਦੇ ਵਿੱਚ ਅਸੀਂ ਤਕਰੀਬਨ 46 ਸਾਲ ਰਾਜ ਵੀ ਕੀਤਾ, 10 ਸਾਲ ਸਾਡਾ ਘਰੇਲੂ ਜੰਗ ਵੀ ਹੋਇਆ, ਪਰ ਉਹਨਾਂ ਦੇ ਵਿੱਚ ਜਿਹੜੀ ਗੁਰਮਤਿ ਦੀ ਕਲਾਸ ਸੀ, ਜਿਹੜੀ ਸਿੱਖੀ ਦੇ ਨਾਲ ਜੀਵਨ ਜਾਚ ਸੀ, ਉਹ ਕਿਤੇ ਅਲੋਪ ਹੋ ਗਈ ਤੇ ਪਰੇ ਚਲੇ ਗਈ। ਇਸੇ ਕਾਰਨ ਕਰਕੇ ਕੁੜੀਆਂ ਨੇ ਹੁਣ ਤਖਤ ਸਿੰਘ ਦੀ ਜ਼ਿਕਰ ਕਰਕੇ, ਭਾਈ ਤਖਤ ਸਿੰਘ ਦਾ ਜ਼ਿਕਰ ਕਰਕੇ ਕਿ ਕੁੜੀਆਂ ਨੂੰ ਪੜ੍ਹਾਉਣ ਦੀ ਗੱਲ ਕੀਤੀ ਹੈ। ਹੁਣ ਗੁਰੂ ਨਾਨਕ ਸਾਹਿਬ ਨੇ ਇੱਕ ਪਾਸੇ ਔਰਤ ਨੂੰ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਅਸੀਂ ਤੁਕ ਸਾਰੇ ਪੜ੍ਹਦੇ ਹਾਂ, ਪਰ ਸਿੱਖਾਂ ਦੇ ਵਿੱਚ ਹਲੇ ਤੱਕ ਵੀ ਜਿਹੜੀ ਔਰਤ ਹੈ, ਉਹਨੂੰ ਬਰਾਬਰਤਾ ਨਹੀਂ ਹੈ। ਅਸੀਂ ਜਿਹੜੇ ਸਾਰੇ ਜਗੀਰਦਾਰੀ ਸਿਸਟਮ ਦੇ ਵਿੱਚ ਰਹਿੰਦੇ ਹਾਂ, ਔਰ ਸਾਡਾ ਔਰਤ ਦੇ ਨਾਲ ਜਿਹੜੀ ਗੁਰੂ ਸਾਹਿਬ ਨੇ 550 ਸਾਲ ਪਹਿਲਾਂ ਗੱਲ ਆਖੀ ਹੈ, ਉਹ ਅਸੀਂ ਨਹੀਂ ਕਰ ਸਕੇ। ਇਹੀ ਕਾਰਨ ਸੀ ਕਿ ਔਰਤ ਨੂੰ ਪਿੱਛੇ ਰੱਖਿਆ। ਦੂਜਾ ਸੀਗਾ, ਉਹ ਸੀਗਾ ਗੁਰੂ ਨਾਨਕ ਸਾਹਿਬ ਦਾ ਸਭ ਤੋਂ ਪਹਿਲਾ ਜਿਹੜਾ ਐਕਸ਼ਨ ਹੈ 11 ਸਾਲ ਦੀ ਉਮਰ ਦੇ ਵਿੱਚ, ਜਿਹੜੀ ਜਨੇਊ ਨੂੰ ਨਾ ਧਾਰਨਾ। ਜਨੇਊ ਨਾ ਧਾਰਨ ਦੇ ਪਿੱਛੇ ਕਾਰਨ ਕੀ ਹੈ? ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਗੱਲ ਆਖੀ ਕਿ ਹਰੇਕ ਹੁਣ ਜਿਹੜਾ ਆਸਾ ਦੀ ਵਾਰ ਦੇ ਵਿੱਚ ਜਨੇਊ ਦਾ ਜ਼ਿਕਰ ਗੁਰੂ ਸਾਹਿਬ ਕਰਦੇ ਨੇ, ਉਹ ਬਾਣੀ ਬਾਅਦ ਦੀ ਹੈ। ਹੁਣ 11 ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਜਨੇਊ ਕਿਉਂ ਨਹੀਂ ਪਹਿਨਦੇ, ਕਿਉਂ ਨਾ ਕਰਦੇ ਨੇ, ਇਹ ਅਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਦਇਆ ਕਪਾਹ ਦੀ ਗੱਲ ਕਰਕੇ ਉਹ ਕਾਰਨ ਕੀ ਸੀਗਾ? ਉਹ ਕਾਰਨ ਸੀ ਕਿ ਜਨੇਊ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਦੇ ਵਿੱਚ ਤੁਸੀਂ ਪੜ੍ਹ ਵੀ ਸਕਦੇ ਹੋ ਉੱਥੇ ਵਿੱਚ ਕਿ ਜਨੇਊ ਪਾਉਣ ਦੀ ਤਿੰਨ ਜਿਹੜੇ ਚਾਰ ਵਰਨ ਸੀਗੇ, ਤਿੰਨ ਉੱਪਰਲਿਆਂ ਨੂੰ ਇਜਾਜ਼ਤ ਸੀ। ਉਹਨਾਂ ਦੇ ਵਿੱਚ ਵੀ ਬ੍ਰਾਹਮਣ ਨੂੰ ਕਪਾਹ ਦੇ ਸੂਤ ਦਾ, ਜਿਹੜਾ ਖੱਤਰੀ ਹੈ ਉਹਨੂੰ ਜਿਹੜਾ ਮੇਂਢਾ, ਮੇਂਢੇ ਦੀ ਉੱਨ ਦਾ ਬਣਾਇਆ ਹੋਇਆ ਸੂਤ, ਉਹਦਾ ਜਨੇਊ, ਤੇ ਜਿਹੜਾ ਵੈਸ਼ ਹੈ ਉਸ ਨੂੰ ਸਣ ਹੁੰਦਾ, ਸਣ ਤੇ ਸਣੀ ਹੁਣ ਤੱਕ ਰਹੇ ਹੀ ਨਹੀਂ, ਰੱਸੀਆਂ ਬਣਾਉਣ ਨੂੰ, ਜਿਹਨੂੰ ਪਟਸਨ ਬੋਲਦੇ ਨੇ, ਸਣ ਦੀ ਰੱਸੀ ਕੱਟ ਕੇ ਜਿਹੜਾ ਵੈਸ਼ ਹੈ ਉਸ ਨੂੰ ਉਹ ਪਾਇਆ ਜਾਂਦਾ ਸੀ। ਤੇ ਜਿਹੜਾ ਚੌਥਾ ਬੰਦਾ ਸੀ, ਜਿਹਨੂੰ ਸ਼ੂਦਰ ਕਹਿੰਦੇ ਸੀਗੇ, ਉਹਨੂੰ ਇਹ ਪਾਉਣ ਦੀ ਇਜਾਜ਼ਤ ਹੀ ਨਹੀਂ ਸੀ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਕਿ ਜਿਹੜਾ ਦਵਿਜ ਜਨਮ ਹੈ, ਉਹਨੂੰ ਜਨੇਊ ਪਾਉਣ ਨੂੰ ਦਵਿਜ ਜਨਮ ਬੋਲਦੇ, ਦੂਜਾ ਜਨਮ ਹੈ ਇਹ ਸਭ। ਕਹਿੰਦੇ ਵੀ ਜੇ ਉਹਦੇ ਵਿੱਚ ਬਰਾਬਰਤਾ ਹੀ ਨਹੀਂ ਹੈ ਤੇ ਮੈਂ ਇਸ ਨੂੰ ਨਹੀਂ ਪਾਉਣਾ। ਤੇ ਗੁਰੂ ਸਾਹਿਬ ਨੇ ਉਹਨੂੰ ਪਾਉਣ ਤੋਂ ਨਾ ਕਰਤੀ। ਇਹ ਸਾਨੂੰ ਪਤਾ ਹੋਣਾ ਚਾਹੀਦਾ ਨਾ ਕਿਉਂ ਕੀਤੀ ਹੈ। ਜੇ ਇਕੱਲਾ ਇਹ ਹੋਵੇ ਕਿ ਇਹ ਧਾਗਾ ਪਾਉਣ ਦੀ, ਫਿਰ ਤਾਂ ਕੋਈ ਕੱਲ੍ਹ ਨੂੰ ਕਹਿ ਦੇਵੇ ਆਹ ਕਿਰਪਾਨ ਦਾ ਵੀ ਸਿੰਬਲ ਕੀ ਹੋਇਆ। ਬਰਾਬਰਤਾ ਦੀ ਗੱਲ ਸੀਗੀ, ਉਹ ਜ਼ਰੂਰੀ ਸੀਗੀ। ਤੇ ਨਾਲ ਹੀ ਹੁਣ ਤੇ ਗੁਰੂ ਸਾਹਿਬ ਫਿਰ ਉਦੋਂ ਵੀ ਅੱਗੇ, ਹੁਣ ਚਾਰਾਂ ਤੋਂ ਬਾਅਦ ਇੱਕ ਹਿੱਸਾ ਸੀਗਾ ਜਿਹੜੇ ਇਹ ਚਾਰਾਂ ਦੇ ਵਿੱਚ ਵੀ ਨਹੀਂ ਆਉਂਦੇ ਸੀਗੇ, ਉਹਨਾਂ ਨੂੰ ਚੰਡਾਲ ਵੀ ਕਹਿ ਦਿੰਦੇ ਸੀਗੇ। ਦੇਖ ਲਿਓ ਪੜ੍ਹ ਕੇ ਚੰਡਾਲ ਕੀ ਹੁੰਦਾ। ਤੇ ਫਿਰ ਉਹਨਾਂ ਨੂੰ ਨੀਚ ਵੀ ਕਹਿੰਦੇ ਕਿ ਜਿਹਦੇ ਹੱਥ ਲੱਗਣ ਦੇ ਨਾਲ, ਪੈਰ ਲੱਗਣ ਦੇ ਨਾਲ, ਰਸੋਈ ਦੇ ਵਿੱਚ ਆਉਣ ਦੇ ਨਾਲ ਕਿ ਸਾਡੀ ਰੋਟੀ ਜਿਹੜੀ ਭ੍ਰਿਸ਼ਟ ਹੋ ਜਾਣੀ। ਤੇ ਗੁਰੂ ਨਾਨਕ ਸਾਹਿਬ ਨੇ ਐਲਾਨ ਕੀਤਾ ਕਿ ਜਿਹੜਾ ਤੁਹਾਡਾ ਇਹ ਮਨੁੱਖਤਾ ਦੇ ਗੈਰ ਮਨੁੱਖੀ ਕਾਰਨ ਹੈ, ਮੈਂ ਤਾਂ ਇਹਨੂੰ ਮੰਨਦਾ ਹੀ ਨਹੀਂ। ਉਹਨਾਂ ਨੇ ਐਲਾਨ ਕੀਤਾ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕੀ ਰੀਸ, ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ। ਉਹਨਾਂ ਨੇ ਐਲਾਨ ਕਰਤਾ ਕਿ ਮੈਂ ਆਹੀ ਹਾਂ। ਹੁਣ ਤੁਸੀਂ ਸਾਖੀਆਂ ਦੇ ਵਿੱਚ ਜਿੰਨੇ ਬੰਦਿਆਂ ਨੂੰ ਗੁਰੂ ਸਾਹਿਬ ਮਿਲੇ ਨੇ, ਉਹਨਾਂ ਦੇ ਵਿੱਚ ਬਹੁ ਗਿਣਤੀ ਉਹੀ ਮਨੁੱਖ ਨੇ 550 ਸਾਲ ਪਹਿਲਾਂ ਜਿਹੜੇ ਸਮਾਜ ਤੋਂ ਦਰਕਾਰੇ ਹੋਏ, ਭਜਾਏ ਹੋਏ ਸੀ।
ਤੇ ਹੁਣ ਆਹ ਦੋ ਗੱਲਾਂ, ਇੱਕ ਔਰਤ, ਇੱਕ ਮਨੁੱਖਤਾ ਦੀ ਬਰਾਬਰਤਾ, ਜਦੋਂ ਰਾਜ ਸਾਡੇ ਕੋਲ ਆ ਗਿਆ, ਅਸੀਂ ਇਹਨਾਂ ਦੋ ਗੱਲਾਂ ਨੂੰ ਭੁੱਲ ਗਏ। ਤੇ ਇਸ ਕਰਕੇ ਸਿੰਘ ਸਭਾ ਦੇ ਵਿੱਚ ਪਹਿਲਾ ਜਿਹੜਾ ਸਿੰਘ ਸਭਾ ਦਾ ਮੁੱਢਲਾ ਹਿੱਸਾ ਹੈ, ਉਹ ਹੁੰਦਾ ਕਿ ਜਦੋਂ ਹੁਣ ਚਾਰ ਜਿਹੜੇ ਬੰਦੇ ਨੇ ਈਸਾਈ ਬਣ ਜਾਂਦੇ ਨੇ, ਚਾਰ ਬੱਚੇ ਈਸਾਈ ਬਣਨ ਦਾ ਐਲਾਨ ਕਰ ਦਿੰਦੇ ਨੇ। ਇਹ ਜੁਲਾਈ 1873 ਦੀ ਗੱਲ ਹੈ। ਤੇ ਜਦੋਂ ਐਲਾਨ ਕਰਦੇ ਨੇ ਤਾਂ ਰੌਲਾ ਪੈ ਜਾਂਦਾ। ਹੁਣ ਉਦੋਂ ਪਹਿਲਾਂ ਜੇ ਤੁਸੀਂ ਦੇਖੋ ਈਸਾਈ punjab ਦੇ ਵਿੱਚ ਆਉਣ ਦਾ, ਈਸਾਈ ਮਿਸ਼ਨਾਂ ਦਾ, ਤਾਂ ਉਸ ਤੋਂ ਪਹਿਲਾਂ ਖਾਸ ਕਰਕੇ ਜਿਹੜਾ ਗੁਰਦਾਸਪੁਰ ਦਾ ਇਲਾਕਾ ਹੈ, ਹੁਣ ਵੀ ਉੱਥੇ ਬਹੁਤ ਸਾਰੇ ਈਸਾਈ ਨੇ ਜਿਹੜੇ ਪੁਰਾਣੇ ਨੇ, 150 ਸਾਲ ਪੁਰਾਣੇ। ਉਹ ਸਾਰੇ ਹੀ ਦੱਬੇ ਕੁਚਲੇ ਹੋਏ ਜਿਹੜੇ ਬੰਦੇ ਸੀ, ਉਹਨਾਂ ਨੇ ਈਸਾਈ ਧਰਮ ਨੂੰ ਅਪਣਾ ਲਿਆ ਤੇ ਕਿਸੇ ਨੇ ਧਿਆਨ ਨਹੀਂ ਦਿਆ, ਕੋਈ ਗੱਲ ਨਹੀਂ। ਜਿਸ ਤਰ੍ਹਾਂ ਹੁਣ ਅਸੀਂ ਰੌਲਾ ਪਾਈ ਜਾਂਦੇ ਕਿ ਤਰਨ ਤਾਰਨ ਦੇ ਵਿੱਚ ਬਹੁਤ ਸਾਰੇ ਬੰਦੇ ਈਸਾਈ ਬਣੀ ਜਾ ਰਹੇ, ਪਰ ਅਸੀਂ ਉੱਦਮ ਕੋਈ ਨਹੀਂ ਕਰ ਰਹੇ ਉੱਧਰ ਵੱਲ ਨੂੰ। ਰੌਲਾ ਪਾਉਣ ਦੇ ਨਾਲ ਨਹੀਂ, ਅਖਬਾਰਾਂ ਦੇ ਬਿਆਨ ਦੇਣ ਦੇ ਨਾਲ ਇਹ ਗੱਲ ਸੋਲਵ ਨਹੀਂ ਹੋਣੀ। ਪਰ ਜਦੋਂ ਅੰਮ੍ਰਿਤਸਰ ਦੇ ਵਿੱਚ ਚਾਰ ਅਮੀਰ ਕਾਕੇ ਜਿਹੜੇ ਨੇ 10ਵੀਂ ਦੇ ਪੜ੍ਹਦੇ, ਉਹਨਾਂ ਨੇ ਕਿਹਾ ਕਿ ਅਸੀਂ ਈਸਾਈ ਬਣਨਾ, ਫਿਰ ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਫਿਰ 29 ਜੁਲਾਈ 1873 ਨੂੰ ਬੰਦੇ ਇਕੱਠੇ ਹੋਏ ਕਿ ਆਪਾਂ ਇਹਨੂੰ ਕਿਸ ਤਰ੍ਹਾਂ ਰੋਕੀਏ। ਉਹਨਾਂ ਬੰਦਿਆਂ ਨੇ ਜਾ ਕੇ ਪਹਿਲਾਂ ਉਹਨਾਂ ਬੱਚਿਆਂ ਨੂੰ ਸਮਝਾਇਆ ਤੇ ਫਿਰ ਕਿਹਾ ਕਿ ਅਸੀਂ ਕੋਈ ਨਾ ਕੋਈ ਸੰਸਥਾ ਬਣਾਈਏ। ਭਾਵੇਂ ਜੁਲਾਈ 73 ਦੇ ਵਿੱਚ ਗੱਲ ਸ਼ੁਰੂ ਹੋਈ, ਪਰ ਇਸ ਨੂੰ ਸੰਸਥਾਗਤ ਜਿਹੜਾ ਇੱਕ ਕਮੇਟੀ ਬਣਾਉਣੀ ਹੈ, ਇਹ 1 ਅਕਤੂਬਰ 1873 ਨੂੰ, ਉਸ ਦਿਨ ਦੁਸਹਿਰਾ ਸੀ, ਜਿਵੇਂ ਕੱਲ੍ਹ ਨੂੰ ਦੁਸਹਿਰਾ ਹੈ, ਉਸ ਦਿਨ ਦੁਸਹਿਰਾ ਸੀ 1 ਅਕਤੂਬਰ 1873 ਨੂੰ। ਉਸ ਦਿਨ ਫਿਰ ਇਸ ਸੰਸਥਾ ਦੇ ਬਹੁਤ ਸਾਰੇ ਨਾਂ ਕਿ ਕਿਹੜਾ ਕਿਹੜਾ ਨਾਂ ਰੱਖਿਆ ਜਾਵੇ, ਫਿਰ ਇਸ ਦਾ ਨਾਂ ਰੱਖਿਆ ਕਿ ਸਿੰਘ ਸਭਾ। ਸਿੰਘ ਸਭਾ ਸੰਸਥਾ ਦਾ ਨਾਂ ਰੱਖਿਆ ਗਿਆ 1 ਅਕਤੂਬਰ 1873 ਨੂੰ। ਉਹਦੇ ਵਿੱਚ ਬਾਬਾ ਖੇਮ ਸਿੰਘ ਸੰਧਾਵਾਲੀਆ, ਵਿਕਰਮ, ਆਪਣਾ ਕਪੂਰਥਲੇ ਦੇ ਰਾਜਕੁਮਾਰ ਵਿਕਰਮ ਸਿੰਘ, ਗਿਆਨੀ ਗਿਆਨ ਸਿੰਘ, ਦੋ ਗਿਆਨੀ ਗਿਆਨ ਨੇ, ਇੱਕ ਜਿਹੜੇ ਤਵਾਰੀਖ ਲਿਖਣ ਵਾਲੇ, ਇੱਕ ਦੂਜੇ ਗਿਆਨੀ ਸੀਗੇ, ਗਿਆਨੀ ਗਿਆਨ ਸਿੰਘ। ਇਹ ਚਾਰ ਬੰਦੇ ਮੇਨ ਸੀਗੇ। ਤੇ ਫਿਰ ਇਹਨਾਂ ਦੇ ਨਾਲ ਪ੍ਰੋਫੈਸਰ ਜੀ ਦੇ ਬਾਅਦ ਗੁਰਮੁਖ ਸਿੰਘ ਬਣੇ ਨੇ, ਇਹ ਨਾਲ ਵਿਕਰਮ ਸਿੰਘ ਦੇ ਨਾਲ ਆਉਂਦੇ ਹੁੰਦੇ ਸੀਗੇ। ਹੁਣ 1873 ਤੋਂ ਲੈ ਕੇ 1879 ਤੱਕ ਜਿਹੜਾ ਸਫ਼ਰ ਹੈ 6 ਸਾਲ ਦਾ, ਹੋਰ ਤਾਂ ਸਾਰਾ ਕੁਝ ਚੱਲਦਾ ਰਿਹਾ।
ਇਹ ਲਿਖਤਾਂ ਦੇ ਵਿੱਚ, ਹੁਣ ਲਿਖਤ ਮੇਰੇ ਕੋਲ ਕਿਹੜੀ ਲਿਖਤ ਹੈ ਮੇਰੇ ਯਾਦ ਨਹੀਂ, ਮੈਂ ਪੜ੍ਹਿਆ ਹੋਇਆ ਦੋ ਵਾਰੀ ਇਹ, ਕਿ ਪ੍ਰੋਫੈਸਰ ਗੁਰਮੁਖ ਸਿੰਘ ਨੇ ਦੋ ਵਾਰੀ ਇਹ ਸੁਝਾਅ ਦਿੱਤਾ ਕਿ ਸਿੰਘ ਸਭਾ ਇੱਕ ਮਤਾ ਪਾਸ ਕਰੇ, ਜਿਸ ਮਤੇ ਦੇ ਵਿੱਚ ਇਹ ਕਿਹਾ ਜਾਵੇ ਕਿ ਜਿਹੜੇ ਅਖੌਤੀ ਅਛੂਤ ਨੇ, ਦੱਬੇ ਕੁਚਲੇ ਨੇ, ਕਿ ਇਹਨਾਂ ਦੇ ਨਾਲ ਸਿੱਖਾਂ ਦਾ ਰੋਟੀ ਬੇਟੀ ਦੀ ਸਾਂਝ ਕੀਤੀ ਜਾਵੇ। ਜਦੋਂ ਉਹਨਾਂ ਨੇ ਤਿੰਨ ਵਾਰੀ ਇਹ ਮਤਾ ਕਿਹਾ ਤਾਂ ਇਹ ਮਤਾ ਉਹਨਾਂ ਨੇ ਪ੍ਰਵਾਨ ਨਹੀਂ ਕੀਤਾ। ਇਸ ਕਰਕੇ 3 ਨਵੰਬਰ 1879 ਨੂੰ ਉਹਨਾਂ ਨੇ ਲਾਹੌਰ ਦੇ ਵਿੱਚ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਉੱਥੇ ਫਿਰ ਸਿੰਘ ਸਭਾ ਲਾਹੌਰ ਸਥਾਪਿਤ ਕੀਤੀ। ਹੁਣ ਸਿੰਘ ਸਭਾ ਲਾਹੌਰ ਜਿਹੜੀ ਹੈ, ਸਾਰਾ ਕੁਝ ਜੋ ਕੁਝ ਵੀ ਪ੍ਰਾਪਤੀ ਹੈ, ਸਿੰਘ ਸਭਾ ਲਾਹੌਰ ਦੀਆਂ ਹੀ ਪ੍ਰਾਪਤੀਆਂ ਨੇ। ਉੱਥੇ ਹੀ ਹੁਣ ਬਾਬਾ ਦਿੱਤ ਰਾਮ, ਜਿਹੜਾ ਬਾਅਦ ਵਿੱਚ ਅਸੀਂ ਗਿਆਨੀ ਦਿੱਤ ਸਿੰਘ ਕਹਿੰਦੇ ਹਾਂ, ਹੁਣ ਦਿੱਤ ਰਾਮ ਜਿਹੜਾ ਹੈ, ਉਹਨਾਂ ਨੇ ਬਹੁਤ ਕੁਝ ਇੱਥੇ ਤਿਊੜ ਦੇ ਲਾਗੇ ਗੁਲਾਬ ਦਾਸੀਆਂ ਡੇਰੇ ਦੇ ਵਿੱਚ ਇੱਥੇ ਉਹਨਾਂ ਨੇ ਬਹੁਤ ਕੁਝ ਪੜ੍ਹਿਆ ਹੋਇਆ ਸੀ, ਬਹੁਤ ਵੱਡੇ ਵਿਦਵਾਨ ਸੀਗੇ। 10 ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੇ ਗੁਰਬਾਣੀ ਵੀ ਸਾਰੀ ਪੜ੍ਹ ਲਈ ਸੀਗੀ, ਪਰ ਉਹ ਵੇਦਾਂਤ ਵਾਲੇ ਪਾਸੇ ਲੱਗੇ ਹੋਏ ਸੀਗੇ। ਅਖੀਰ ਨੂੰ ਜਦੋਂ ਪ੍ਰੋਫੈਸਰ ਗੁਰਮੁਖ ਸਿੰਘ ਨੇ ਉੱਥੇ ਦੇਖਿਆ, ਉਹਨਾਂ ਨਾਲ ਜਵਾਹਰ ਸਿੰਘ ਕਪੂਰ, ਸਾਰੇ ਬੰਦੇ ਸੀਗੇ, ਉਹਨਾਂ ਨੇ ਫਿਰ ਗਿਆਨੀ ਜੀ ਨੂੰ ਲਿਆਂਦਾ। ਲਿਆਂਦਾ ਇਸ ਕਰਕੇ ਕਿ ਉਹਨਾਂ ਦਿਨਾਂ ਦੇ ਵਿੱਚ ਦਇਆ ਰਾਮ, ਸਵਾਮੀ ਦਇਆ ਰਾਮ, ਜਿਹੜਾ ਕਿ 1875 ਦੇ ਵਿੱਚ ਬੰਬੇ ਦੇ ਵਿੱਚ ਉਹਨੇ ਆਰੀਆ ਸਮਾਜ ਸ਼ੁਰੂ ਕੀਤਾ ਸੀਗਾ ਤੇ ਥੋੜ੍ਹੀ ਦੇਰ ਬਾਅਦ punjab ਦੇ ਵਿੱਚ ਆ ਗਿਆ ਤੇ ਲਾਹੌਰ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਇਕੱਠੇ ਕਰਨਾ ਸ਼ੁਰੂ ਕੀਤਾ। ਬਹੁਤ ਸਾਰੇ ਜਿਹੜੇ ਸਿੱਖ ਸੀਗੇ, ਉਹ ਉਹਨਾਂ ਦੇ ਅਨੁਯਾਈ ਬਣ ਗਏ। ਉਹਨਾਂ ਦੇ ਨਾਲ ਬਹੁਤ ਸਾਰੇ ਮਤਲਬ ਸਿੱਖ ਸੀਗੇ ਤੇ ਦਿੱਤ ਰਾਮ ਵੀ ਉਹਨਾਂ ਦੇ ਅਨੁਯਾਈ ਸੀਗੇ। ਪਰ ਜਦੋਂ ਇੱਕ ਵਾਰ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਬਾਰੇ ਕੁਝ ਮਾੜਾ ਕੁਝ ਬੋਲਿਆ ਕਿ ਦਿੱਤ ਰਾਮ ਨੂੰ ਲੱਗਾ ਕਿ ਇਹ ਗਲਤ ਗੱਲ ਹੈ, ਤੇ ਉਧਰ ਉਹਨਾਂ ਦਾ ਸਾਥ ਜਿਹੜਾ ਸੀ ਉਹ ਪ੍ਰੋਫੈਸਰ ਗੁਰਮੁਖ ਸਿੰਘ ਦੇ ਨਾਲ ਸੀ। ਇਸ ਕਰਕੇ ਗੁਰਮੁਖ ਸਿੰਘ ਨੇ ਉਹਨਾਂ ਨੂੰ ਉੱਥੇ ਲੈ ਆਂਦਾ ਸਿੰਘ ਸਭਾ ਲਾਹੌਰ ਦੇ ਵਿੱਚ, ਤੇ ਫਿਰ ਗਿਆਨੀ ਦਿੱਤ ਸਿੰਘ ਬਣ ਗਏ ਉਹ। ਤੇ ਪ੍ਰੋਫੈਸਰ ਗੁਰਮੁਖ ਸਿੰਘ ਜਿਹੜੇ ਨੇ, ਉਹ ਪਹਿਲੇ ਪੰਜਾਬੀ ਦੇ ਪ੍ਰੋਫੈਸਰ ਨੇ ਓਰੀਐਂਟਲ ਕਾਲਜ ਦੇ ਵਿੱਚ। ਭਾਵੇਂ ਗਿਆਨੀ ਹਰਸ਼ਾ ਸਿੰਘ ਪੰਜਾਬੀ ਪੜ੍ਹਾਉਂਦੇ ਸੀ ਉਹਨਾਂ ਤੋਂ ਪਹਿਲਾਂ, ਪਰ ਜਿਹੜਾ ਪ੍ਰੋਫੈਸਰ ਦੀ ਪਦਵੀ ਹੈ, ਉਹ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਮਿਲੀ ਹੈ। ਹੁਣ ਇਹਨਾਂ ਬੰਦਿਆਂ ਨੇ ਜਿਹੜੀ ਕੁੜੀਆਂ ਵਾਲੀ ਗੱਲ ਹੈ ਕਿ ਕੁੜੀਆਂ ਨੂੰ ਪੜ੍ਹਨ ਦੇ ਲਾਗੇ ਨਹੀਂ ਸੀ ਜਾਣ ਦਿੱਤਾ ਜਾਂਦਾ, ਤਾਂ ਤਖਤ ਸਿੰਘ ਜਿਹੜੇ ਸੀਗੇ, ਉਹ ਨੌਜਵਾਨ ਸੀਗੇ, ਆ ਕੇ ਲਾਹੌਰ ਦਿੱਤ ਸਿੰਘ ਉਹਨਾਂ ਦੇ ਕੋਲ ਪੜ੍ਹਨ ਲੱਗੇ। ਬੈਠੇ ਬੈਠੇ ਗੱਲ ਹੋਈ ਕਿ ਔਰਤ ਅਬਲਾ ਹੈ। ਤੇ ਕਹਿੰਦੇ ਨੇ ਕਿ ਪ੍ਰੋਫੈਸਰ ਗੁਰਮੁਖ ਸਿੰਘ ਨੇ ਕਿਹਾ ਕਿ ਕਿਹੜਾ ਬੰਦਾ ਜਿਹੜਾ ਅਬਲਾ ਤੋਂ ਔਰਤ ਨੂੰ ਸਬਲਾ ਬਣਾ ਸੀ?
ਅਬਲਾ ਹੁੰਦਾ ਕਮਜ਼ੋਰ, ਜਿਹਦੇ ਵਿੱਚ ਤਾਕਤ ਨਾ ਹੋਵੇ, ਅਬਲ। ਤੇ ਕਹਿੰਦੇ ਨੇ ਕਿ ਤਖਤ ਸਿੰਘ ਨੇ ਕਿਹਾ ਕਿ ਮੈਂ ਕਰੂੰਗਾ। ਤੇ ਤਖਤ ਸਿੰਘ ਨੇ ਜਾ ਕੇ ਉੱਥੇ ਕਰਕੇ, ਗਿਆਨੀ ਕਰਕੇ, ਪਹਿਲਾਂ 1800 ਸ਼ਾਇਦ 92-93 ਦੇ ਵਿੱਚ ਉਹਨਾਂ ਨੇ ਸਕੂਲ ਖੋਲ੍ਹਿਆ। ਸਕੂਲ ਸਿਰਫ ਮੁੰਡਿਆਂ ਦਾ ਸੀ। ਫਿਰ ਜਦੋਂ ਗਿਆਨੀ ਦਿੱਤ ਸਿੰਘ ਉਹਨਾਂ ਦੇ ਕੋਲ ਆਏ, ਉਹਨਾਂ ਨੇ ਕਿਹਾ ਕਿ ਆਹ ਤੁਸੀਂ ਸਕੂਲ ਕੁੜੀਆਂ ਦਾ ਤੁਸੀਂ ਵਾਅਦਾ ਕੀਤਾ ਸੀ, ਕਹਿੰਦੇ ਕਰਾਂਗੇ। ਤੇ ਜਿਹੜੀ ਉੱਥੇ ਗੱਲ ਵਾਪਰੀ, ਇਹ ਲਿਖਿਆ ਹੋਇਆ ਹੁਣ ਕਿ ਗਿਆਨੀ ਦਿੱਤ ਸਿੰਘ ਨੂੰ ਜਦੋਂ ਜਿੱਥੇ ਸਕੂਲ ਦੇ ਸਾਰੇ ਬੰਦੇ ਇਕੱਠੇ ਹੋਏ ਸੀਗੇ, ਉਹਨਾਂ ਨੇ ਦੁਪਹਿਰ ਨੂੰ ਲੰਗਰ ਛਕਣਾ, ਕਹਿੰਦੇ ਵੀ ਕੌਣ ਹੈ ਇਹ ਗਿਆਨੀ ਦਿੱਤ ਸਿੰਘ? ਜਦੋਂ ਦੱਸਿਆ ਕਿ ਇਹ ਤਾਂ ਬਹੁਤ ਹੀ ਜਲਾਹਾ ਹੈ, ਰਵਿਦਾਸੀਆ ਹੈ, ਤੇ ਉਹਨਾਂ ਨੇ ਲੰਗਰ ਛਕਾਉਣ ਤੋਂ ਨਾਂਹ ਕਰ ਦਿੱਤੀ। ਤੇ ਪ੍ਰਿੰਸੀਪਲ ਤਖਤ ਸਿੰਘ ਉਹਨਾਂ ਨੂੰ ਨਾਲ ਆਪਣੇ ਘਰ ਲੈ ਗਏ ਕਿ ਮੈਨੂੰ ਇਹ ਸਕੂਲ ਸਕਾਲ ਕੋਈ ਨਹੀਂ ਚਲਾਉਣਾ। ਤੇ ਘਰ ਉਹਨਾਂ ਨੇ ਰੱਖਿਆ। ਤੇ ਗਿਆਨੀ ਦਿੱਤ ਸਿੰਘ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ ਜਿਹੜਾ ਕੰਮ ਕਰਨਾ। ਤੇ ਉਹਨਾਂ ਨੇ ਫਿਰ ਕੁੜੀਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕੀਤੀ। ਕੁੜੀਆਂ, ਕੋਈ ਬੰਦਾ ਤਿਆਰ ਨਹੀਂ ਸੀ। ਇੱਕ ਵਕੀਲ ਸੀ ਕਰਮ ਸਿੰਘ, ਉਹਨੇ ਫਿਰ ਸਾਥ ਦਿੱਤਾ, ਚਾਰ ਕੁੜੀਆਂ ਲਿਆਂਦੀਆਂ। ਚਾਰ ਕੁੜੀਆਂ ਤੋਂ ਕਰਦੇ ਕਰਦੇ ਉਹਨਾਂ ਨੇ ਜਿਹੜਾ ਸਕੂਲ ਹੈ ਕੰਨਿਆ ਮਹਾਵਿਦਿਆਲਿਆ ਫਿਰੋਜ਼ਪੁਰ, ਅਸੀਂ ਪਿਛਲੇ ਸਾਲ ਗਿਆਨੀ ਕੇਵਲ ਸਿੰਘ ਉਹਨਾਂ ਦੇ ਨਾਲ ਜਾ ਕੇ ਵੀ ਆਏ ਸੀ, ਉੱਥੇ ਦੇਖ ਕੇ ਆਏ ਸੀ, ਦੇਖਣ ਵਾਲੀ ਵਿਰਾਸਤ ਹੈ। ਹੁਣ ਇੱਕ ਤਾਂ ਗੱਲ ਆਹ ਹੋ ਗਈ ਕਿ ਕੁੜੀਆਂ ਨੂੰ ਪੜ੍ਹਾਉਣਾ ਕਿਵੇਂ, ਇਹ ਸਿੰਘ ਸਭਾ ਲਹਿਰ ਦੀ ਬਦੌਲਤ ਹੀ ਇਹ ਗੱਲ ਵਾਪਰੀ ਹੈ। ਜੇ ਸਿੰਘ ਸਭਾ ਲਹਿਰ ਨਾ ਹੁੰਦੀ, ਸ਼ਾਇਦ ਇਹ ਗੱਲ ਨਾ ਵਾਪਰਦੀ, ਕਿਉਂਕਿ ਅਸੀਂ ਦਾਅਵਾ ਸਿੱਖੀ ਦਾ ਕਰਦੇ ਹਾਂ, ਪਰ ਸਿੱਖੀ ਤੋਂ ਟੁੱਟੇ ਹੋਏ ਹਾਂ, ਹਲੇ ਵੀ ਟੁੱਟੇ ਹੋਏ ਹਾਂ, ਹਲੇ ਅਸੀਂ ਗੁਰੂ ਨਾਨਕ ਦੀ ਫਲਸਫੇ ਦੇ ਨਾਲ ਪੂਰੀ ਤਰ੍ਹਾਂ ਜੁੜੇ ਨਹੀਂ। ਤੇ ਦੂਜਾ ਸੀਗਾ, ਫਿਰ ਗਿਆਨੀ ਦਿੱਤ ਸਿੰਘ ਜਦੋਂ ਇਸ ਤਰ੍ਹਾਂ ਸੰਗਤ ਨੂੰ ਲੈਕਚਰ ਦੇਣ ਜਾਂਦੇ ਸੀਗੇ, ਤਾਂ ਉਹਨਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ, ਉਹ ਜੋੜਿਆਂ ਦੇ ਵਿੱਚ ਬੈਠ ਕੇ ਲੈਣੀ ਪੈਂਦੀ ਸੀਗੀ। ਪਰ ਜਦੋਂ ਸੰਤ ਅਤਰ ਸਿੰਘ ਨੂੰ ਪਤਾ ਲੱਗਿਆ ਇਸ ਗੱਲ ਦਾ, ਇਹ ਕਿਤਾਬ ਦੇ ਵਿੱਚ ਮੈਂ ਪੜ੍ਹਿਆ, ਪ੍ਰੋਫੈਸਰ ਰਾਹੀ ਸਾਹਿਬ ਦੇ ਕੋਲ ਕਿਤਾਬ ਹੈ, ਅਸੀਂ ਉੱਥੋਂ ਲਿਆਏ ਸੀਗੇ, ਸਿੰਘ ਬ੍ਰਦਰ ਅੰਮ੍ਰਿਤਸਰ ਤੋਂ। ਉਹਦੇ ਵਿੱਚ ਜ਼ਿਕਰ ਹੈ ਕਿ ਜਦੋਂ ਅਤਰ ਸਿੰਘ ਨੂੰ ਪਤਾ ਲੱਗਿਆ, ਉਹਨਾਂ ਨੇ ਜੱਫੀ 'ਚ ਲੈ ਲਿਆ ਤੇ ਸਾਰੇ ਆਪਣੇ ਦੀਵਾਨ ਦੇ ਵਿੱਚ ਕਿਹਾ ਕਿ ਤੁਸੀਂ ਇਹ ਗੁਨਾਹ ਕਰ ਰਹੇ ਹੋ ਜਿਹੜਾ ਤੁਸੀਂ ਕੀਤਾ ਹੈ, ਕਿ ਭਾਈ ਨੂੰ ਜਿਹੜਾ ਤੁਸੀਂ ਕੋਲ ਬੈਠ ਕੇ ਲੰਗਰ ਨਹੀਂ ਛਕਾ ਰਹੇ, ਇਹਨੂੰ ਦੇਗ ਬਾਹਰ ਲੈਣੀ ਪੈਂਦੀ ਹੈ। ਤੇ ਇਸ ਸਿੰਘ ਸਭਾ ਲਹਿਰ ਦੇ ਵਿੱਚ ਹੀ ਬਹੁਤ ਸਾਰੀਆਂ ਹੋਰ ਗੱਲਾਂ ਨੇ। ਸਿੰਘ ਸਭਾ ਲਹਿਰ ਦੇ ਵਿੱਚ ਹੀ ਤੁਸੀਂ ਦੇਖੋ, ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਦਰਬਾਰ ਸਾਹਿਬ ਦੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਜਿਹੜੇ ਚਾਰ ਬਸ 2 ਮਿੰਟ ਹੋਰ ਲਾਉਣੇ ਸੀ। ਜਿਹੜੇ ਚਾਰ ਦਰਵਾਜ਼ੇ ਨੇ, ਚਾਰ ਦਰਵਾਜ਼ੇ ਕਿ ਕਿਸੇ ਨੂੰ ਨਾ ਜਾਤ, ਨਾ ਧਰਮ, ਨਾ ਕਿਸ ਨਹੀਂ ਰੱਖਣਾ। ਪਰ ਫੇਰ ਕੀ ਹੋਇਆ ਕਿ ਉੱਥੇ ਜਿਹੜੇ ਅਖੌਤੀ ਅਛੂਤ ਨੇ, ਉਹਨਾਂ ਨੂੰ ਇਸ਼ਨਾਨ ਕਰਨ ਵਾਸਤੇ ਖਾਸ ਟਾਈਮ ਦਿੱਤਾ ਹੋਇਆ ਤੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦੀ ਦੇਗ ਕਬੂਲ ਨਹੀਂ ਹੁੰਦੀ। ਤੇ ਫਿਰ ਸਿੰਘ ਸਭਾ ਦੇ ਚੇਤਨਾ ਦੇ ਨਾਲ, ਭਾਵੇਂ ਕਿ ਸਿੰਘ ਸਭਾ ਜਿਹੜੇ ਬੰਦੇ ਸੀਗੇ ਉਹ 1899 ਤੋਂ ਲੈ ਕੇ 1901-2 ਤੱਕ ਸਾਰੇ ਹੀ ਪੂਰੇ ਹੋ ਗਏ ਸੀ, ਪਰ ਉਸ ਚੇਤਨਾ ਨੇ ਹੌਲੀ ਹੌਲੀ ਅਸਰ ਕੀਤਾ ਤੇ ਕਰੀਮ ਬਖਸ਼ ਜਿਹੜੇ ਬਾਅਦ ਦੇ ਵਿੱਚ ਮਹਿਤਾਬ ਵੀਰ ਸਿੰਘ ਦਾ ਪਿਓ ਸੀਗਾ, ਉਹਨਾਂ ਨੇ ਸਿੱਖੀ ਨੂੰ ਚਲਾਇਆ ਤੇ ਖਾਲਸਾ ਬਰਾਦਰੀ ਬਣਾਈ। ਖਾਲਸਾ ਬਰਾਦਰੀ ਬਣਾ ਕੇ ਤਦ ਕਿਤੇ 1920 ਦੇ ਵਿੱਚ, 12 ਅਕਤੂਬਰ 1920 ਨੂੰ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਦੇਗ ਕਬੂਲ ਹੋਣੀ ਹੈ, ਪ੍ਰਸ਼ਾਦ ਕਬੂਲ ਹੋਣਾ, ਇਹ 12 ਅਕਤੂਬਰ 1920 ਨੂੰ ਸ਼ੁਰੂ ਹੋਇਆ। ਉਹਦੇ ਵਿੱਚ ਖਾਲਸਾ ਬਰਾਦਰੀ ਤੇ ਖਾਲਸਾ ਕਾਲਜ ਦੇ ਪ੍ਰੋਫੈਸਰ ਤੇਜਾ ਸਿੰਘ, ਨਿਰੰਜਣ ਸਿੰਘ, ਬਾਬਾ ਹਰਕ੍ਰਿਸ਼ਨ ਸਿੰਘ, ਜਿਹੜੇ ਵੱਡੇ ਵੱਡੇ ਅਕਾਲੀ ਰਹੇ ਨੇ, ਇਹਨਾਂ ਸਾਰਿਆਂ ਦੀ ਹਿੰਮਤ ਸੀ। ਤੇ ਮੌਕਾ ਮੇਲ ਇਹ ਸੀ ਕਿ ਤੇਜਾ ਸਿੰਘ ਚੂਹੜਕਾਣਾ, ਤੇਜਾ ਸਿੰਘ ਭੁੱਚਰ ਤੇ ਕਰਤਾਰ ਸਿੰਘ ਝੱਬਰ, ਇਹ ਤਿੰਨੇ ਬੰਦੇ ਬਾਈ ਚਾਂਸ ਉੱਥੇ ਆ ਗਏ। ਜਦੋਂ ਅਕਾਲ ਤਖਤ 'ਤੇ ਜਾਣ ਦੀ ਟਾਈਮ ਆਇਆ, ਉਹਨਾਂ ਨੂੰ ਪਤਾ ਲੱਗਾ, ਉਹ ਨਾਲ ਖੜ੍ਹ ਗਏ। ਤੇ ਉਸੇ ਸਮੇਂ ਫੇਰ ਅਕਾਲ ਤਖਤ 'ਤੇ ਜਾ ਕੇ ਜਿਹੜੇ ਪੁਜਾਰੀ ਸੀ ਉਹ ਭਾਵੇਂ ਭੱਜ ਗਏ, ਪਰ ਉਹਨਾਂ ਨੇ ਆਪ ਉੱਥੇ ਅਨਾਉਂਸ ਕੀਤਾ ਕਿ ਆਪਾਂ ਇਹਨੂੰ ਜਿਹੜੀ ਤਖਤ ਹੈ, ਇਹਦੀ ਆਪ ਰਹਿਨੁਮਾਈ ਕਰੀਏ। ਫਿਰ ਤੇਜਾ ਸਿੰਘ ਭੁੱਚਰ ਨੂੰ ਕਿਹਾ ਕਿ ਤੂੰ ਜਥੇਦਾਰ, 12 ਅਕਤੂਬਰ 1920 ਨੂੰ। ਤੇ ਨਾਲ ਕਰਤਾਰ ਸਿੰਘ ਝੱਬਰ ਦਾ ਜਿਹੜਾ ਅਕਾਲੀ ਮੋਰਚਿਆਂ ਦਾ ਇਤਿਹਾਸ ਹੈ, ਪੜ੍ਹ ਲਿਓ ਸਾਰਾ, ਉਹਨਾਂ ਆਪਣੇ ਜੀਵਨ ਦੇ ਸਾਰਾ ਕੁਝ ਲਿਖਿਆ ਹੋਇਆ। ਉਹ ਕਹਿੰਦਾ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਆਪਣਾ ਘਰ ਬਾਰ, ਦੌਲਤ, ਆਪਣਾ ਸਰੀਰ ਦੇਣ ਵਾਸਤੇ ਤਿਆਰ ਹੈ, ਉਹ ਖੜ੍ਹਾ ਹੋਵੇ ਤਾਂ ਕਿ ਅਸੀਂ ਇਸ ਜਿਹੜਾ ਜਥੇਦਾਰੀ ਹੈ, ਇਹਨੂੰ ਬਰਕਰਾਰ ਰੱਖੀਏ। ਕਹਿੰਦੇ ਨੇ ਕੁਝ 17 ਜ਼ਿਕਰ ਆਉਂਦਾ, ਝੱਬਰ ਦੀ ਕਿਤਾਬ ਦੇ ਵਿੱਚ 17 ਜ਼ਿਕਰ ਹੈ, ਇੱਕ ਜਗ੍ਹਾ 27 ਦਾ ਜ਼ਿਕਰ ਹੈ ਕਿ ਇੰਨੇ ਬੰਦੇ ਖੜ੍ਹੇ ਹੋਏ। ਉਹਨਾਂ ਦੇ ਵਿੱਚ 11 ਬੰਦੇ ਰਵਿਦਾਸੀਏ ਜਾਂ ਮਜ਼੍ਹਬੀ ਸੀਗੇ, ਛੇ ਬੰਦੇ ਹੋਰ ਸੀ। ਉੱਥੋਂ ਜਿਹੜੀ ਸ਼੍ਰੋਮਣੀ ਕਮੇਟੀ ਹੈ, 12 ਅਕਤੂਬਰ ਨੂੰ ਸ਼ੁਰੂ ਹੋਈ। ਉਸ ਤੋਂ ਬਾਅਦ ਮਹੀਨੇ ਦੇ ਵਿੱਚ ਹੀ ਫਿਰ ਅਕਾਲੀ ਦਲ ਸ਼ੁਰੂ ਹੋਇਆ। ਇਸ ਕਰਕੇ ਇਹ ਦੋ ਜਿਹੜੀਆਂ ਚੀਜ਼ਾਂ ਨੇ, ਸਾਨੂੰ ਜ਼ਰੂਰ ਇੱਧਰ ਧਿਆਨ ਦੇਣਾ ਚਾਹੀਦਾ ਹੈ।
ਮੈਂ ਵੀ ਜ਼ਿੰਮੇਵਾਰ ਹਾਂ, ਅਸੀਂ ਕੋਈ ਨਹੀਂ ਕਰ ਰਹੇ। ਜਦੋਂ ਉਹਨਾਂ ਕੋਲ ਕੁਝ ਵੀ ਨਹੀਂ ਸੀਗਾ, ਉਹਨਾਂ ਨੇ ਉਹਨਾਂ ਇਲਾਕਿਆਂ ਦੇ ਵਿੱਚ ਸਿੰਘ ਸਭਾ ਸਥਾਪਿਤ ਕੀਤੀ ਜਿੱਥੇ ਨਾ ਬੋਲੀ ਸੀਗੀ ਉਹਨਾਂ ਦੀ, ਨਾ ਕੁਝ ਹੋਰ ਸੀ, ਪਰ ਅਸੀਂ ਕੁਝ ਨਹੀਂ ਕਰ ਸਕੇ। ਇਸ ਕਰਕੇ ਸਾਨੂੰ, ਮੈਂ ਵੀ ਤੁਹਾਡੇ ਨਾਲ ਵਰਗਾ ਹੀ ਹਾਂ, ਗੱਲਾਂ ਕਰਨ ਜੋਗੇ ਹੀ, ਕਰਦੇ ਕੁਛ ਨਹੀਂ। ਅਸੀਂ ਸਾਰੇ ਹੀ ਸਿੰਘ ਸਭਾ ਲਹਿਰ ਨੂੰ ਦੁਨੀਆ ਦੇ ਵਿੱਚ ਲੈ ਕੇ ਜਾਈਏ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਸਾਰੇ ਨਾਮ ਲੇਵਾ ਨੇ। ਅਸੀਂ ਗਿਆਨੀ ਜੀ ਦੇ ਨਾਲ ਸਾਰੇ ਹਿੰਦੁਸਤਾਨ ਦਾ ਦੋ ਵਾਰੀ ਚੱਕਰ ਕੱਢ ਚੁੱਕੇ ਹਾਂ। ਕਰੋੜਾਂ ਹੀ ਬੰਦੇ ਬੈਠੇ ਨੇ। ਜੇ ਅਸੀਂ ਉੱਧਰ ਨੂੰ ਤੁਰੀਏ ਤਾਂ ਇਕੱਲੇ ਅਸੀਂ ਘੱਟ ਗਿਣਤੀ ਨਹੀਂ, ਅਸੀਂ ਬਹੁ ਗਿਣਤੀ ਵਿੱਚ ਹੋਣ ਦੇ ਕਾਬਲ ਹਾਂ। ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।